ਉਹ ਵੀ ਇੱਥੇ ਹਾਜ਼ਰ ਨੇ, ਜਿਨ੍ਹਾਂ ਨੇ ਉਹਨਾਂ ਵਾਸਤੇ ਆਪਣੇ ਕਾਗਜ਼ ਵਾਪਸ ਲੈ ਲਏ, ਆਪਣਾ ਸਾਰਾ ਜੀਵਨ ਇੱਕ ਕਿਸਮ ਨਾਲ ਵਾਪਸ ਲੈ ਲਿਆ।
ਸੰਗਰੂਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ ਤੇ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸੰਗਰੂਰ ਤੋਂ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਨੇ।
ਸੋ ਮੈਂ ਉਹਨਾਂ ਦਾ ਵੀ ਬੇਹੱਦ ਧੰਨਵਾਦ ਕਰਦਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਸਾਰਿਆਂ ਦੇ ਚਰਨਾਂ ਨਿਮਰਤਾ ਨਾਲ ਬੇਨਤੀ ਕਰਦਾ ਕਿ ਤਕੜੇ ਹੋ ਜਾਓ, ਆਪਣੀ ਪੂਰੇ ਫੀਲਡ ਲਾ ਦਿਓ ਔਰ ਜਿਸ ਦਿਨ ਪੋਲਿੰਗ ਹੋਊਗੀ ਉਸ ਦਿਨ ਇੱਕ ਇੱਕ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਔਰ ਉਸ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਆਪਾਂ ਪਾ ਕੇ ਇਹ ਦੋਵੇਂ ਮਹਾਨ ਜਰਨੈਲ ਉੱਥੇ ਪਾਰਲੀਮੈਂਟ ਦੇ ਵਿੱਚ ਭੇਜਣੇ ਨੇ।
ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਵੱਲੋਂ ਜਿਹੜਾ ਹੈ ਉਹ ਗੁਰਦੁਆਰਾ ਸ਼੍ਰੀ ਗੁਰੂਸਰ ਮਸਤੂਆਣਾ ਸਾਹਿਬ ਵਿਖੇ ਵੱਡਾ ਇਕੱਠ ਕੀਤਾ ਗਿਆ ਹੈ ਅਤੇ ਵੱਡੀ ਪੱਧਰ ਦੇ ਉੱਤੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ ਉਹਨਾਂ ਦਾ ਸਮਰਥਨ ਕਰਨ ਦੇ ਲਈ ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਬੀਬੀ ਖਾਲੜਾ ਹੋਰੀ ਪਹੁੰਚੇ ਹੈ, ਅੰਮ੍ਰਿਤਪਾਲ ਦੇ ਮਾਤਾ ਪਹੁੰਚੇ ਸਨ, ਤਾਂ ਹੋਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਲੋਕ ਨੇ ਉਹ ਪਹੁੰਚੇ ਨੇ।
ਹੋਰ ਤਾਂ ਜਿਹੜੇ ਤੇਰਾਂ ਚੁਣੇ ਜਾਂਦੇ ਨੇ ਸਾਡੇ ਪੰਜਾਬ ਚੋਂ, ਭਰਾਵੋ, ਸਾਰੇ ਗੁੰਗੇ ਹੁੰਦੇ ਨੇ, ਆਪਦੀ ਆਪਦੀ ਗੱਲ ਕਰਦੇ ਨੇ, ਆਪਣੇ ਘਰ ਦੀ ਗੱਲ ਕਰਦੇ ਨੇ, ਆਪਣੇ ਵਪਾਰ ਦੀ ਗੱਲ ਕਰਦੇ ਨੇ।
ਵੱਡੀ ਗਿਣਤੀ 'ਚ ਲੋਕ ਜਿਹੜੇ ਆ ਉਹ ਪਹੁੰਚੇ ਆ। ਵੱਡਾ ਇਕੱਠ ਹੈ ਇਸ ਸਮੇਂ ਮਸਤੂਆਣੇ ਦੀ ਧਰਤੀ ਦੇ ਉੱਤੇ।
ਇਹ ਲੋਕਾਂ ਦੀ ਆਵਾਜ਼ ਨੇ, ਇਹ ਲੋਕਾਂ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ।
ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਕੱਠ ਹੈ ਇਸ ਸਮੇਂ ਜਿਹੜਾ ਉਹ ਉਹ ਬਣਿਆ ਹੋਇਆ ਹੈ। ਤੁਹਾਡੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਆਪਣੇ ਕੈਮਰੇ ਦੀ ਅੱਖ ਰਾਹੀਂ ਦੇਖਣ ਦੀ ਕੋਸ਼ਿਸ਼ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜਾ ਉਹ ਇਸ ਵੇਲੇ ਮਾਹੌਲ ਹੈ ਉਹ ਬਣਿਆ ਹੋਇਆ ਹੈ।
ਇਹਨਾਂ ਕੁਝ ਕਹਿ ਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਸੇਵਾ ਦਾ ਕਰਦਾ ਔਰ ਮਾਨ ਸਾਹਿਬ ਨੂੰ ਮੈਂ ਤਾਂ ਅੱਜ ਇਹ ਵਧਾਈ ਦੇਣ ਲੱਗਿਆ ਕਿ ਮਾਨ ਸਾਹਿਬ ਤੁਸੀਂ ਬਹੁਤ ਵੱਡੇ ਫਰਕ ਨਾਲ ਜਿੱਤੋਗੇ ਔਰ ਭਾਈ ਸਾਹਿਬ ਵੀ ਨੇ ਜਿੱਤਣਗੇ।
ਵੱਡੀ ਗਿਣਤੀ 'ਚ ਲੋਕ ਨੇ। ਸਿਮਰਨਜੀਤ ਸਿੰਘ ਮਾਨ ਸੰਗਰੂਰ ਦੀ ਦੋ ਵਾਰ ਪ੍ਰਤੀਨਿਧਤਾ ਕਰ ਚੁੱਕੇ ਨੇ। ਉੱਨੀ ਸੌ ਨੜਿਨਵੇਂ ਦੇ ਵਿੱਚ ਉਹ ਇੱਥੋਂ ਜਿੱਤੇ ਸਨ।
ਬਹੁਤ ਬਹੁਤ ਧੰਨਵਾਦ।
ਉਸ ਤੋਂ ਬਾਅਦ ਵੀਹ ਸੌ ਬਾਈ ਦੀ ਉਪ ਚੋਣ ਉਹਨਾਂ ਨੇ ਪੰਜਾਬ ਸਰਕਾਰ ਦੀ ਪਰਲਵ ਜਿੱਤ ਜਿਹੜੀ ਕਿ ਬਹੁਤ ਵੱਡੀ, ਬਾਨਵੇਂ ਐਮਐਲਏ ਬਣੇ ਸਨ, ਤਾਂ ਬਾਨਵੇਂ ਐਮਐਲਏ ਤੋਂ ਬਾਅਦ ਅੱਜ ਜਿਹੜਾ ਉਹਨਾਂ ਨੇ ਇਹ ਉਪ ਚੋਣ ਜਿੱਤੀ ਸੀ, ਭਾਵੇਂ ਕਿ ਬਹੁਤ ਛੋਟੇ ਫਰਕ ਨਾਲ ਜਿੱਤੀ ਗਈ, ਪਰ ਉਪ ਚੋਣ ਜਿੱਤੀ, ਤਾਂ ਜਿਸ ਤੋਂ ਬਾਅਦ ਸਰਕਾਰ ਜਿਹੜੀ ਆ ਉਹ ਬੈਕਫੁੱਟ ਤੇ ਗਈ।
ਬੁਲਾਓ ਫਤਿਹ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨੋਂ ਖਾਲਸਾ ਦੇ ਅਨੁਸ਼ਾਸਨ ਬਣਾ ਕੇ ਰੱਖੋ, ਧੱਕਾ ਮੁੱਕੀ ਨਾ ਕਰੋ। ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਜਿਹੜੇ ਤੁਸੀਂ ਸਾਡੇ ਅੱਗੇ ਖੜੇ ਹੋ ਨਾ, ਪਿੱਛੇ ਤੁਹਾਡੇ ਸੰਗਤ ਬੈਠੀ ਹੈ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਕਿ ਉਹ ਸਟੇਜ ਦਿਖੇ, ਪ੍ਰਧਾਨ ਜੀ ਦੇਖਣ, ਬੀਬੀ ਖਾਲੜਾ ਜੀ ਬੈਠੇ ਨੇ ਉਹ ਵੀ ਦੇਖਣ।
ਤਾਜੀ ਤਾਜੀ ਬਣੀ ਸਰਕਾਰ ਨੂੰ ਜਿਹੜਾ ਉਹ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਉਹ ਸੀਟ ਤੋਂ ਜਿਹੜਾ ਉਹ ਹਰਾ ਦਿੱਤਾ ਗਿਆ ਸੀ।
ਕਿਰਪਾ ਕਰਕੇ ਬੈਠਣ ਦੀ ਕਿਰਪਾ ਕਰੋ। ਹੁਣ ਮੈਂ ਬੇਨਤੀ ਕਰੂੰਗਾ ਬੀਬੀ ਰਜਿੰਦਰ ਕੌਰ ਜੀ ਜੈਤੋ, ਜਿਨ੍ਹਾਂ ਦਾ ਜਿਨ੍ਹਾਂ ਦੇ ਬੋਲਾਂ ਦੇ ਵਿੱਚ ਬੜਾ ਦਮ ਹੈ।
ਤਾਂ ਤਸਵੀਰਾਂ ਤੁਸੀਂ ਦੇਖ ਲਈਆਂ। ਅੱਜ ਨੋਮੀਨੇਸ਼ਨ ਹੈ, ਉਸ ਤੋਂ ਬਾਅਦ ਚੋਣ ਅਖਾੜਾ ਹੋਰ ਭਖ ਸਕਦਾ ਹੈ। ਸਹਿਯੋਗੀ ਗਗਨ ਦੇ ਨਾਲ ਮੈਂ ਹਰਿੰਦਰ ਬਾਜਵਾ।